ਹੈਗੀ ਗੱਲਬਾਤ ਕਰ ਲੈਂਦੇ, ਅਸੀਂ ਕੁਝ ਕੋਸ਼ਿਸ਼ ਕਰ ਲੈਂਦੇ ਪੁੱਛ ਕੇ, ਕਿਉਂਕਿ ਬਹੁਤ ਇੰਪੋਰਟੈਂਟ ਹੈ। ਬਰਾੜ ਸਾਹਿਬ, ਇੱਕ ਸਵਾਲ ਹੋਰ ਹੈ ਜਿਹੜੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜਿਹੜਾ ਤੁਸੀਂ ਮੈਮੋਰੰਡਮ ਦੇਣਾ ਚਾਹੁੰਦੇ ਹੋ, ਮੰਗ ਪੱਤਰ ਜਿਹੜਾ ਤੁਸੀਂ ਅੱਜ ਦੋਗੇ ਕੇਂਦਰ ਨੂੰ ਤੇ ਪੰਜਾਬ ਸਰਕਾਰ ਨੂੰ, ਤੁਸੀਂ ਫਿਜ਼ੀਕਲੀ ਦੋਗੇ ਜਾਂ ਕਿਸ ਤਰ੍ਹਾਂ ਤੁਸੀਂ ਜਿਹੜੀ ਹੈਗੀ ਰਣਨੀਤੀ ਤਿਆਰ ਕੀਤੀ?
ਨਹੀਂ, ਦੇਖੋ, ਸਾਡਾ ਜਿਹੜਾ ਮੈਮੋਰੈਂਡਮ ਹੈ, ਅਸੀਂ ਆਲਰੇਡੀ ਐਡਮਿਨਿਸਟ੍ਰੇਸ਼ਨ ਨਾਲ ਸਾਡੀ ਗੱਲਬਾਤ ਹੋ ਗਈ ਹੈ। ਅਸੀਂ ਇੱਕ ਮਾਨਯੋਗ ਸੀਐਮ ਸਾਹਿਬ ਨੂੰ ਦੇਣਾ ਮੈਮੋਰੈਂਡਮ, ਇੱਕ ਮਾਨਯੋਗ ਗਵਰਨਰ ਸਾਹਿਬ ਨੂੰ ਦੇਣਾ।
ਠੀਕ ਹੈ,
ਸੋ ਉਹਨਾਂ ਦੇ ਕੋਈ ਵੀ ਨੁਮਾਇੰਦੇ ਆ ਕੇ ਸਾਡੇ ਤੋਂ ਸਟੇਜ ਤੋਂ ਆ ਕੇ ਇੱਥੇ ਮੈਮੋਰੈਂਡਮ ਅਸੀਂ ਉਹਨਾਂ ਨੂੰ ਹੈਂਡਓਵਰ ਕਰਾਂਗੇ।
ਓਕੇ, ਯਾਨੀ ਕਿ ਤੁਹਾਡਾ ਜਿਹੜਾ ਡੈਲੀਗੇਸ਼ਨ ਹੈ ਉਹ ਇੱਥੇ ਆ ਕੇ ਜਿਹੜਾ ਹੈਗਾ ਉਹ ਲੈ ਸਕੇ,
ਉਹ ਹਾਂ, ਉਹਨਾਂ ਦੇ ਬੰਦੇ ਇੱਥੇ ਆ ਕੇ ਕੋਈ ਵੀ ਜਿਹੜਾ ਉਹ ਐਲੋਕੇਟ ਕਰਨਗੇ ਆਫੀਸਰ, ਉਹ ਆ ਕੇ ਜਾਊਗਾ। ਅਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਅਸੀਂ ਅੱਗੇ ਮੂਵਮੈਂਟ ਨਹੀਂ ਕਰਨੀ, ਕਿਉਂਕਿ ਇੱਥੋਂ ਤੱਕ ਹੀ ਹੈ ਸਾਡੀ ਮੂਵਮੈਂਟ, ਅਸੀਂ ਇੱਥੋਂ ਵਾਪਸ ਚਲੇ ਜਾਣਾ।
ਯਾਨੀ ਕਿ ਇਹ ਮੂਵਮੈਂਟ ਜਿਹੜੀ ਹੈਗੀ ਉਹ ਨਹੀਂ ਕਰਨੀ। ਦੂਜਾ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵੀ ਚੱਲ ਰਿਹਾ, ਉਹਨਾਂ ਦੇ ਨਾਲ ਵੀ ਟੱਚ ਸੀ ਹੋਗੇ ਤੁਸੀਂ?
ਬਿਲਕੁਲ, ਅਸੀਂ ਪੰਜਾਬ ਯੂਨੀਵਰਸਿਟੀ ਇੱਕ SKM ਨੇ ਕਮੇਟੀ ਬਣਾਈ ਸੀ, ਰਾਜੇਵਾਲ ਸਾਹਿਬ ਸੀ, ਜਿਹਦੇ ਵਿੱਚ ਮੈਂ ਸੀ ਤੇ ਰਮਿੰਦਰ ਪਟਿਆਲਾ ਜੀ ਸੀ। ਅਸੀਂ ਉਹਨਾਂ ਦੇ ਵੀ ਪੂਰੇ ਇਨ ਟੱਚ ਹੈ।
ਜੀ ਮਨੋਜ।
ਤੇ ਅੱਜ ਵਾਲਾ ਜਿਹੜਾ ਉਹਨਾਂ ਨੇ ਆਪਦੇ ਲੈਵਲ ਤੇ ਕੀਤਾ ਸੀ, ਉਹਨਾਂ ਨੇ ਕਿਹਾ ਸੀ ਵੀ ਸਾਨੂੰ ਵੀ ਪਤਾ ਵੀ ਤੁਹਾਡਾ ਪ੍ਰੋਟੈਸਟ ਚੱਲ ਰਿਹਾ, ਕਿਸੇ ਵੀ ਤਰ੍ਹਾਂ ਦੀ ਆਪਾਂ ਵਿਘਨ ਨਹੀਂ ਪਾਉਣਾ ਚਾਹੁੰਦੇ, ਨਾ ਹੀ ਪ੍ਰਸ਼ਾਸਨ ਨੂੰ ਦੁਖੀ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਇੱਕ ਪੀਸਫੁਲ ਪ੍ਰੋਟੈਸਟ ਕਰਨਾ ਯੂਨੀਵਰਸਿਟੀ ਦੇ ਗੇਟ ਬੰਦ ਕਰਕੇ।
ਜੀ ਮਨੋਜ।
ਠੀਕ ਹੈ, ਇਹ ਬੜੇ ਦੋ ਤਿੰਨ ਇੰਪੋਰਟੈਂਟ ਪੁਆਇੰਟ ਨੇ ਜਿਹਦੇ ਵਿੱਚ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਬਰਾੜ ਸਾਹਿਬ ਨੇ ਕਿ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਲਾਅ ਐਂਡ ਆਰਡਰ ਦਾ ਅਸੀਂ ਧਿਆਨ ਰੱਖਣਾ ਹੈ, ਪਹਿਲਾ ਪੁਆਇੰਟ।
ਹੂੰ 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 ਹੂੰ
ਇਸ ਤੋਂ ਅੱਗੇ ਅਸੀਂ ਨਹੀਂ ਜਾਣਾ, ਦੂਜਾ ਪੁਆਇੰਟ।
ਹੂੰ
ਤੀਜਾ ਪੁਆਇੰਟ, ਜਿਹੜਾ ਪੰਜਾਬ ਯੂਨੀਵਰਸਿਟੀ ਦੇ ਨਾਲ ਇਹਨਾਂ ਦਾ ਆਪਸੀ ਜਿਹੜਾ ਤਾਲਮੇਲ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਪ੍ਰੋਟੈਸਟ ਜਿਹੜਾ ਹੈ ਚੱਲ ਰਿਹਾ ਹੈ ਔਰ ਬੜੇ ਹੀ ਸ਼ਾਂਤੀਮਈ ਤਰੀਕੇ ਦੇ ਨਾਲ, ਯਾਨੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਬਾਰਡਰ ਜਿਹੜਾ ਹੈਗਾ ਉਹ ਨਹੀਂ ਤੁਸੀਂ ਲੰਘਣਾ, ਕਿਸੇ ਤਰ੍ਹਾਂ ਦਾ ਕੋਈ ਪੁਲਿਸ ਦੇ ਨਾਲ ਜਿਹੜਾ ਹੈਗਾ ਅੱਗੇ ਧੱਕਾ ਮੁੱਕੀ ਨਹੀਂ ਕਰਨੀ।
ਹੂੰ
ਇਹ ਪਹਿਲਾਂ ਹੀ ਐਡਮਿਨਿਸਟ੍ਰੇਸ਼ਨ ਦੇ ਨਾਲ ਜਿਹੜੀ ਗੱਲਬਾਤ ਹੋ ਚੁੱਕੀ ਹੈ ਮੀਟਿੰਗ 'ਚ, ਇਹ ਬੜਾ ਕਲੀਅਰ ਜਿਹੜੇ ਅਫਸਰਾਂ ਵੱਲੋਂ ਵੀ ਕੀਤਾ ਗਿਆ ਔਰ ਜਿਹੜੇ ਸੀਨੀਅਰ ਇੱਥੇ ਆਗੂ ਸੀ ਉਹਨਾਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਔਰ ਆਸ਼ਵਾਸਨ ਵੀ ਦਿੱਤਾ ਗਿਆ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਹੁੜਦੰਗ, ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਜਿਹੜਾ।
ਹੂੰ ਜੀ ਮਨੋਜ, ਤੇ ਕਲੀਅਰ ਕਰ ਦਿੱਤਾ ਗਿਆ ਕਿ ਕਿਸੇ ਤਰੀਕੇ ਦੀ ਮੂਵਮੈਂਟ ਇੱਥੋਂ ਅੱਗੇ ਨਹੀਂ ਕੀਤੀ ਜਾਏਗੀ। ਜੋ ਨੁਮਾਇੰਦੇ ਨੇ ਸਰਕਾਰ ਦੇ, ਉਹੀ ਇੱਥੇ ਆਣਗੇ ਤੇ ਉਹਨਾਂ ਨੂੰ ਜੋ ਇਹ ਮੈਮੋਰੈਂਡਮ ਹੈ ਹੈਂਡਓਵਰ ਕਰ ਦਿੱਤਾ ਜਾਏਗਾ। ਬਹੁਤ ਬਹੁਤ ਸ਼ੁਕਰੀਆ ਮਨੋਜ। ਪਰ ਤਸਵੀਰਾਂ ਤੁਸੀਂ ਸਾਨੂੰ ਲਗਾਤਾਰ ਦਿਖਾਉਂਦੇ ਰਹੋ, ਕਿਉਂਕਿ ਕਿਸ ਤਰੀਕੇ ਨਾਲ ਕਿਸਾਨਾਂ ਦੇ ਵੱਲੋਂ ਇੱਕ ਵੱਡਾ ਸ਼ਕਤੀ ਪ੍ਰਦਰਸ਼ਨ ਕੀਤਾ ਜਾਣਾ ਹੈ। ਦੂਸਰੇ ਪਾਸੇ ਮੈਂ ਜ਼ਿਕਰ ਕਰਾਂਗੀ ਪੰਜਾਬ ਯੂਨੀਵਰਸਿਟੀ ਦਾ, ਕਿਉਂਕਿ ਪੰਜਾਬ ਯੂਨੀਵਰਸਿਟੀ 'ਚ ਵੀ ਅੱਜ ਫਿਰ ਤੋਂ ਵਿਦਿਆਰਥੀਆਂ ਦਾ ਪ੍ਰਦਰਸ਼ਨ ਹੈ। ਡਬਲ ਚੈਲੰਜ ਹੈ ਚੰਡੀਗੜ੍ਹ ਦੀ ਪੁਲਿਸ ਲਈ। ਸੈਨੇਟ ਚੋਣਾਂ ਦੀਆਂ ਤਰੀਕਾਂ ਦੇ ਐਲਾਨ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਸਟੂਡੈਂਟਸ ਦੇ ਵੱਲੋਂ। ਅੱਜ ਪੰਜਾਬ ਯੂਨੀਵਰਸਿਟੀ ਛੁੱਟੀ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ। ਦੱਸ ਕੇ ਕੱਲ ਦੇਰ ਸ਼ਾਮ ਗੇਟ ਨੰਬਰ 2 ਤੇ ਜ਼ਬਰਦਸਤ ਹੰਗਾਮਾ ਸਾਨੂੰ ਦੇਖਣ ਨੂੰ ਮਿਲਿਆ ਸੀ। ਹੰਗਾਮੇ ਤੋਂ ਬਾਅਦ ਪੇਪਰਸ ਵੀ ਪੋਸਟਪੋਨ ਜੋ ਨੇ ਉਹ ਕਰ ਦਿੱਤੇ ਗਏ ਸੀ ਤੇ ਪਹਿਲਾਂ ਯੂਨੀਵਰਸਿਟੀ ਪ੍ਰਸ਼ਾਸਨ ਨੇ ਪੇਪਰ ਡੀਏਵੀ ਕਾਲਜ ਲਏ ਜਾਣ ਦੀ ਗੱਲ ਆਖੀ ਸੀ, ਜਿਸ ਦੇ ਵਿਰੋਧ 'ਚ ਸਟੂਡੈਂਟਸ ਨੇ ਯੂਨੀਵਰਸਿਟੀ ਦੇ ਗੇਟ ਨੰਬਰ 2 ਤੇ ਜ਼ਬਰਦਸਤ ਹੰਗਾਮਾ ਕੀਤਾ ਸੀ। ਫਿਲਹਾਲ ਪੇਪਰ ਟਾਲ ਦਿੱਤੇ ਗਏ ਨੇ ਅਤੇ ਜਲਦ ਹੀ ਨਵੀਂ ਤਰੀਕ ਜਾਰੀ ਕਰ ਦਿੱਤੀ ਜਾਵੇਗੀ। ਪ੍ਰਦਰਸ਼ਨ ਨੂੰ ਲੈ ਕੇ ਅਲਰਟ ਤੇ ਹੈ ਪੁਲਿਸ ਪ੍ਰਸ਼ਾਸਨ। ਪੰਜਾਬ ਯੂਨੀਵਰਸਿਟੀ ਸੁਰੱਖਿਆ ਬੇਹੱਦ ਹੀ ਕਰੜੀ ਕੀਤੀ ਗਈ ਹੈ। ਪੁਲਿਸ ਦੇ ਨਾਲ ITBP ਦੀਆਂ ਜੋ ਕੰਪਨੀਆਂ ਦੇ ਜਵਾਨ ਨੇ ਉਹ ਵੀ ਤਾਇਨਾਤ ਕੀਤੇ ਗਏ ਨੇ। ਤੇ ਪੰਜਾਬ ਯੂਨੀਵਰਸਿਟੀ ਇਹ ਪੂਰਾ ਵਿਵਾਦ 28 ਅਕਤੂਬਰ ਨੂੰ ਸ਼ੁਰੂ ਹੋਇਆ ਸੀ, ਜਦੋਂ ਕਿ ਕੇਂਦਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦੇ ਲਈ, ਪਰ ਉਸ ਤੋਂ ਬਾਅਦ ਇਹ ਜੋ ਨੋਟੀਫਿਕੇਸ਼ਨ ਸੀ ਉਹ ਵਾਪਸ ਲੈ ਲਿਆ ਗਿਆ ਸੀ। ਪਰ ਸਟੂਡੈਂਟਸ ਲਗਾਤਾਰ ਇਹ ਮੰਗ ਕਰ ਰਹੇ ਨੇ ਕਿ ਸੈਨੇਟ ਦੀਆਂ ਤਰੀਕ ਚੋਣਾਂ ਦਾ ਐਲਾਨ ਕਰ ਦਿੱਤਾ ਜਾਏ ਤੇ ਉਸ ਤੋਂ ਬਾਅਦ ਇਹ ਜੋ ਧਰਨਾ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ ਉਸ ਨੂੰ ਉਹ ਖਤਮ ਕਰ ਦੇਣਗੇ। ਪਰ ਅੱਜ ਵੀ ਧਰਨਾ ਪ੍ਰਦਰਸ਼ਨ ਲਗਾਤਾਰ ਉੱਥੇ ਜਾਰੀ ਹੈ। ਤਸਵੀਰਾਂ ਅਸੀਂ ਲਗਾਤਾਰ ਦੇਖੀਆਂ ਸੀ ਕਿਸ ਤਰੀਕੇ ਨਾਲ ਜੋ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰੇਨੂ ਵਿਰਕ ਉਹਨਾਂ ਦੇ ਆਲੇ ਦੁਆਲੇ ਰੈਪਿਡ ਐਕਸ਼ਨ ਫੋਰਸ ਦੀ ਤੈਨਾਤੀ ਕੀਤੀ ਗਈ ਹੈ। ਵੱਡੇ ਪੱਧਰ ਤੇ ਪੁਲਿਸ ਦੀ ਡਿਪਲੋਇਮੈਂਟ ਵੀ ਕੀਤੀ ਗਈ ਹੈ। ITBP ਦੇ ਜਵਾਨ ਵੀ ਮੌਕੇ ਤੇ ਹੀ ਮੌਜੂਦ ਨੇ ਤੇ ਪੁਲਿਸ ਅੱਜ ਪੂਰੀ ਤਿਆਰੀ 'ਚ ਨਜ਼ਰ ਆ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਲਾਈਵ ਜੁੜੇ ਹੋਏ ਨੇ ਪੰਜਾਬ ਯੂਨੀਵਰਸਿਟੀ ਕੈਂਪਸ ਚੰਡੀਗੜ੍ਹ ਤੋਂ ਲਾਈਵ। ਉਮੇਸ਼, ਇੱਕ ਧਰਨਾ ਪ੍ਰਦਰਸ਼ਨ ਹੋਇਆ ਸੀ 10 ਤਰੀਕ ਨੂੰ ਤੇ ਅੱਜ ਵੀ ਰੋਸ ਪ੍ਰਦਰਸ਼ਨ ਹੈ। ਇਹ ਦੋਵੇਂ ਪ੍ਰਦਰਸ਼ਨ ਕਿਸ ਤਰੀਕੇ ਨਾਲ ਅਲੱਗ ਨੇ? ਅੱਜ ਮੌਕੇ ਦੀਆਂ ਕੀ ਕੁਝ ਤਸਵੀਰਾਂ, ਕਿਸ ਤਰੀਕੇ ਨਾਲ ਸਟੂਡੈਂਟਸ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ? ਕੀ ਪੀਸਫੁਲ ਤਰੀਕੇ ਦੇ ਨਾਲ ਇਹ ਰੋਸ ਹੋ ਰਿਹਾ ਹੈ?
ਦੇਖੋ, ਇਸ ਵਾਰ ਦਾ ਜਿਹੜਾ ਇਹ ਬੰਦ ਦੀ ਕਾਲ ਸੀਗੀ ਬੇਸਿਕਲੀ, ਔਰ ਇਹ ਬੰਦ ਦੀ ਕਾਲ ਪਿਛਲੇ 10 ਨਵੰਬਰ ਦੀ ਕਾਲ ਤੋਂ ਅਲੱਗ ਹੈ ਔਰ ਅਸੀਂ ਸਿਲਸਿਲੇਵਾਰ ਦੱਸਾਂਗੇ ਕਿਉਂ ਅਲੱਗ ਹੈ। ਇੱਕ ਵਾਰ ਇਹ ਤਸਵੀਰ ਦੇਖੋ ਵੀਸੀ ਆਫਿਸ ਦੀ, ਪਹਿਲਾਂ ਤੁਹਾਨੂੰ ਦਿਖਾ ਦੇਣਾ। ਇੱਥੇ ਕਿਉਂਕਿ ਮੋਰਚਾ ਲੱਗਿਆ ਹੋਇਆ, ਮੇਨ ਮੋਰਚੇ ਦੀ ਜਿਹੜਾ ਜਿਹੜਾ ਇਹ ਹੈ ਬੈਨਰ ਲਾ ਕੇ, ਇਹ ਵੀਸੀ ਆਫਿਸ ਦਾ ਜਿਹੜਾ ਗੇਟ ਹੈ, ਗੇਟ ਦੇ ਉੱਤੇ ਹੀ ਸਾਰੇ ਟੈਂਟ ਤੇ ਇਹ ਧਰਨਾ ਲੱਗਿਆ ਹੋਇਆ ਹੈ। ਹੁਣ ਆਪਾਂ ਡਿਫਰੈਂਸ਼ੀਏਟ ਕਰਦੇ ਹਾਂ ਕਿ ਪਿਛਲੇ ਪ੍ਰੋਟੈਸਟ ਜਿਹੜੇ 10 ਨਵੰਬਰ ਨੂੰ ਹੋਏ ਸੀ, ਉਸ ਤੋਂ ਵੱਖਰਾ ਕਿਵੇਂ ਹੈ। ਇਸ ਪ੍ਰੋਟੈਸਟ ਵਿੱਚ ਸਟੇਜ ਨਹੀਂ ਕੋਈ ਲਾਈ ਗਈ, ਨਾ ਹੀ ਕੋਈ ਸਾਊਂਡ ਯੂਜ਼ ਕੀਤਾ ਗਿਆ। ਔਰ ਦੂਜੀ ਗੱਲ, ਇੱਥੇ ਪੁਲਿਸ ਦੀ ਡਿਪਲੋਇਮੈਂਟ ਜਿਹੜੀ ਹੈਗੀ ਹੈ, ਚੰਡੀਗੜ੍ਹ ਪੁਲਿਸ ਤੋਂ ਇਲਾਵਾ ਇਸ ਵਾਰ ਆਈਟੀਬੀਪੀ ਦੀ ਵੀ ਕੰਪਨੀਆਂ ਲਾਈ ਗਈਆਂ ਨੇ ਔਰ ਇਹ ਕੰਪਨੀਆਂ ਦੋਨੋਂ ਪ੍ਰੋਟੈਸਟ ਲਈ ਹੈ, ਚਾਹੇ ਉਹ ਕਿਸਾਨਾਂ ਦਾ ਪ੍ਰੋਟੈਸਟ ਹੋਏ ਸੈਕਟਰ 43 ਵਿੱਚ ਜਾਂ ਫਿਰ ਚੰਡੀਗੜ੍ਹ 'ਚ ਪੀਯੂ ਦਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ। ਔਰ ਤੀਜੀ ਗੱਲ ਇਹਦੇ ਵਿੱਚ ਇਹ ਹੈ ਕਿ ਸ਼ਾਂਤੀਪੂਰਨ ਬਿਲਕੁਲ। ਤੁਸੀਂ ਦੇਖੋ ਕਿ ਧਰਨਾ, ਸਟੂਡੈਂਟਸ ਬੈਠੇ ਨੇ, ਜਿਹੜੇ ਜਿਨ੍ਹਾਂ ਨੇ ਆਣਾ ਹੈ ਆ ਸਕਦੇ ਨੇ, ਗੇਟ ਖੁੱਲੇ ਨੇ ਸਾਰੇ ਜਿਹੜੇ ਯੂਨੀਵਰਸਿਟੀ ਦੇ ਗੇਟ ਨੇ, ਭਾਵੇਂ ਪੀਜੀਆਈ ਦੇ ਸਾਹਮਣੇ ਵਾਲਾ ਗੇਟ 1 ਨੰਬਰ ਹੋਏ, 2 ਨੰਬਰ ਜਿਹੜਾ 15 ਸੈਕਟਰ ਤੋਂ ਐਂਟਰੀ ਹੁੰਦੀ ਹੈ ਉਹ ਗੇਟ ਹੋਏ, ਜਾਂ ਤੀਜਾ ਜਿਹੜਾ 25 ਸੈਕਟਰ ਤੋਂ ਗੇਟ ਓਪਨ ਹੁੰਦਾ ਉਹ ਗੇਟ ਹੋਏ, ਯਾਨੀ ਕਿ ਗੇਟ ਓਪਨ ਨੇ, ਹਰ ਕੋਈ ਇੱਥੇ ਆ ਸਕਦਾ ਹੈ। ਇਹ ਤਿੰਨ ਚੀਜ਼ਾਂ ਅਲੱਗ ਹੈ ਇਸ ਵਾਰ। ਤਾਂ ਇਸ ਕਰਕੇ ਜਿਹੜਾ ਇਹ ਸ਼ਾਂਤੀਪੂਰਨ ਪ੍ਰੋਟੈਸਟ ਹੈ ਜਾਂ ਕੁਛ ਹੈ, ਸਟੂਡੈਂਟ ਦਾ ਧਰਨਾ ਇੱਥੇ ਜਾਰੀ ਹੈ ਔਰ ਬੰਦ ਦੀ ਕਾਲ ਸੀਗੀ ਕਿ ਯੂਨੀਵਰਸਿਟੀ ਉਸ ਦਿਨ ਬੰਦ ਰਹੇਗੀ ਔਰ ਬੰਦ ਛੁੱਟੀ ਦਾ ਐਲਾਨ ਹਾਲਾਂਕਿ ਯੂਨੀਵਰਸਿਟੀ ਨੇ ਕਰਤਾ ਸੀ ਕੱਲ, ਲੇਕਿਨ ਜਿਹੜੇ issue ਸ਼ਾਮ ਨੂੰ ਕ੍ਰੀਏਟ ਹੋਇਆ ਜਾਂ 2 ਨੰਬਰ ਗੇਟ ਜਿਹੜਾ ਬੰਦ ਕੀਤਾ ਗਿਆ, ਉਹਦਾ ਮਕਸਦ ਇਹ ਸੀਗਾ ਕਿ ਮੋਰਚੇ ਨੂੰ ਆਬਜੈਕਸ਼ਨ ਸੀ ਕਿ ਜਿਹੜੇ ਪੇਪਰ ਪੀਯੂ ਚ ਹੋਣੇ ਸੀਗੇ ਉਹ ਸ਼ਿਫਟ ਕਰਕੇ ਡੀਏਵੀ ਕਾਲਜ ਵਿੱਚ ਕਰਤੇ ਗਏ ਸੀਗੇ। ਇਸੇ ਕਰਕੇ 2 ਨੰਬਰ ਗੇਟ ਵਿੱਚ ਰਾਤ ਹੰਗਾਮਾ ਵੀ ਹੋਇਆ, ਨਾਅਰੇਬਾਜ਼ੀ ਹੋਈ, ਗੇਟ ਨੂੰ ਬੰਦ ਕੀਤਾ ਗਿਆ ਸੀ ਮੋਰਚੇ ਔਰ ਸਟੂਡੈਂਟਸ ਵੱਲੋਂ। ਕੁਝ ਦੇਰ ਬਾਅਦ ਪੀਯੂ ਅਥਾਰਟੀ ਨੇ ਆਪਣਾ ਉਹ ਵੀ ਫੈਸਲਾ ਜਿਹੜਾ ਹੈਗਾ ਉਹ ਵਾਪਸ ਲਿਆ ਔਰ ਜਿਹੜੇ ਐਗਜ਼ਾਮ ਨੇ ਉਹ ਪੋਸਟਪੋਨ ਕਰਤੇ ਕਿ ਅਗਲੀ ਤਰੀਕ ਦੱਸੀ ਜਾਏਗੀ। ਤਾਂ ਇਸ ਕਰਕੇ ਅਲੱਗ ਹੈ, ਵੱਖਰਾ ਹੈ। ਤੁਸੀਂ ਜਿਹੜੀ ਤਸਵੀਰਾਂ ਦੇਖ ਰਹੇ ਹੋ ਓਵਰਆਲ, ਇਹ ਪੀਯੂ ਦੇ ਮੇਨ ਜਿਹੜਾ ਪ੍ਰੋਟੈਸਟ ਸੈਂਟਰ ਹੈ, ਪ੍ਰੋਟੈਸਟ ਜਗ੍ਹਾ ਹੈ, ਉੱਥੇ ਦੀ ਹੈ ਔਰ ਇਹ ਆਮ ਰੂਟੀਨ ਵਾਂਗੂ ਹੈ। ਔਰ ਜਿੱਦਾਂ ਹੀ ਸ਼ਾਮ ਨੂੰ 5 ਵਜੇ ਪੀਸੀ ਇੱਥੇ ਰੱਖੀ ਗਈ ਹੈ, 5 ਵਜੇ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਮੋਰਚੇ ਵੱਲੋਂ। ਔਰ ਅੱਜ ਜਿਹੜੀ ਸਾਰੀ ਦਿਨ ਦੀ ਗਤੀਵਿਧੀ ਹੈ ਜਾਂ ਕੀ ਅੱਗੇ ਪੀਯੂ ਪ੍ਰਸ਼ਾਸਨ ਨਾਲ ਗੱਲਬਾਤ ਹੋ ਰਹੀ ਹੈ, ਸੀਨੇਟ ਇਲੈਕਸ਼ਨ ਦੀ ਨੋਟੀਫਿਕੇਸ਼ਨ ਲੈ ਕੇ ਜਿਹੜੀ ਗੱਲਬਾਤ ਹੈ ਕਿੱਥੇ ਤੱਕ ਪਹੁੰਚੀ ਹੈ ਜਾਂ ਕਿਆ ਡਿਟੇਲਸ ਹੈ, ਉਹ ਮੋਰਚਾ ਜਿਹੜਾ ਇੱਥੇ ਹੈ ਬੈਠ ਕੇ ਸ਼ਾਮ ਨੂੰ 5 ਵਜੇ ਉਹ ਡਿਸਕਸ ਕਰੇਗਾ। ਉਸ ਤੋਂ ਇਲਾਵਾ ਆਪਾਂ ਜੇ ਓਵਰਆਲ ਇਸ ਸਿਨੈਰੀਓ ਦੀ ਗੱਲ ਕੀਤੀ ਜਾਵੇ ਤਾਂ ਸਾਹਮਣੇ ਐਡਮਿਨ ਬਲਾਕ ਵੀ ਇਸੇ ਰੋਡ ਤੇ ਨਜ਼ਰ ਆਉਂਦਾ, ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ। ਇੱਕ ਵਾਰ ਮੈਂ ਕਹਾਂਗਾ ਜਰਾ ਦਿਖਾ ਕੇ ਜ਼ੂਮ ਕਰਕੇ, ਇਹ ਐਡਮਿਨ ਬਲਾਕ ਹੈ ਔਰ ਜੇ ਪੀਯੂ ਛੁੱਟੀ ਨਾ ਕਰਦਾ ਤਾਂ ਇਸ ਐਡਮਿਨ ਬਲਾਕ ਨੂੰ ਵੀ ਘੇਰਨ ਦੀ ਤਿਆਰੀ ਸੀਗੀ, ਇਸ ਐਡਮਿਨ ਬਲਾਕ ਨੂੰ ਵੀ ਪ੍ਰੋਟੈਸਟ ਦੇ ਰਾਹੀਂ ਨਾਅਰੇਬਾਜ਼ੀ ਕਰਨੀ ਸੀ। ਇਹ ਤਸਵੀਰਾਂ ਐਡਮਿਨ ਬਲਾਕ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਅੱਜ ਦਾ ਪ੍ਰੋਟੈਸਟ ਜਿਹੜਾ ਹੈਗਾ ਉਹ ਸ਼ਾਂਤੀਪੂਰਨ ਹੈ, ਪਿਛਲੇ 10 ਨਵੰਬਰ ਤੋਂ ਵੱਖਰਾ ਹੈ। ਕਿਸ ਮਾਇਨੇ 'ਚ ਵੱਖਰਾ ਹੈ, ਉਹ ਅਸੀਂ ਡਿਟੇਲ ਨਾਲ ਜਿਹੜਾ ਇੱਥੇ ਦੱਸਦਾ ਹੈ। Over to you Sarabjit.
Umesh, ਇਹੋ ਜਿਹੀ ਕੋਈ ਜਾਣਕਾਰੀ, ਵੱਡਾ ਚਿਹਰਾ ਪੰਜਾਬ ਦਾ ਜਾਂ ਫਿਰ ਜਾਣੇ ਮਾਨੇ ਕੋਈ ਪੰਜਾਬੀ ਸਿੰਗਰ ਜਾਂ ਵੱਡੇ ਪੋਲੀਟੀਕਲ ਲੀਡਰ ਇਸ ਮੋਰਚੇ 'ਚ ਪਹੁੰਚ ਸਕਦੇ ਨੇ?
ਜੀ ਨਹੀਂ, ਹਲੇ ਤੱਕ ਕੋਈ ਇਹੋ ਜਿਹੀ ਜਾਣਕਾਰੀ ਨਹੀਂ। ਅਸੀਂ ਗੱਲਬਾਤ ਵੀ ਕੀਤੀ ਸੀ ਕਿਉਂਕਿ ਜਿੱਦਾਂ ਇੱਥੇ ਕਈ ਵਾਰ ਸਿੰਗਰ ਵੀ ਆਏ ਨੇ, ਉਹ ਰੂਟੀਨ ਵਿੱਚ ਆਏ ਨੇ, ਯਾਨੀ ਕਿ ਟਾਈਮ ਉਹਨਾਂ ਦਾ ਕੋਈ ਹੁੰਦਾ ਹੈ ਔਰ ਮੋਸਟਲੀ ਰਾਤ ਨੂੰ 7:30, 8 ਜਾਂ 8:30, 9 ਵਜੇ ਆਏ ਨੇ। ਅੱਜ ਦੀ ਦਿਨ ਹਾਲੇ ਤੱਕ ਕੋਈ ਇਹੋ ਜਿਹੀ ਜਾਣਕਾਰੀ ਨਹੀਂ ਹੈ ਕਿ ਕੋਈ ਵੱਡਾ ਚਿਹਰਾ ਜਾਂ ਕੋਈ ਰਾਜਨੀਤਿਕ ਪਾਰਟੀ ਦਾ ਵਿਅਕਤੀ ਜਾਂ ਕੋਈ ਬੁੱਧੀਜੀਵੀ ਸੰਗਠਨ ਜਾਂ ਹੋਰ ਵੀ ਕੋਈ ਜਥੇਬੰਦੀ, ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈ, ਨਾ ਹੀ ਮੋਰਚੇ ਵੱਲੋਂ ਦਿੱਤੀ ਗਈ ਹੈ ਕਿ ਕੋਈ ਪੰਜਾਬੀ ਸਿੰਗਰ ਹੈ ਜਾਂ ਕੋਈ ਹੋਰ ਹੈ। ਔਰ ਇਸੇ ਕਰਕੇ ਮੈਂ ਤਸਵੀਰਾਂ ਦਿਖਾਈਆਂ ਕਿ ਸ਼ਾਂਤੀਪੂਰਨ ਜਿਹੜਾ ਪ੍ਰੋਟੈਸਟ ਹੈ ਅੱਜ ਰੂਟੀਨ ਵਾਂਗੂ ਚੱਲ ਰਿਹਾ ਹੈ ਔਰ ਸ਼ਾਮ ਨੂੰ 5 ਵਜੇ ਪ੍ਰੈਸ ਕਾਨਫਰੰਸ ਜਿਹੜੀ ਹੈ ਮੋਰਚਾ ਕਰੇਗਾ ਔਰ ਉੱਥੇ ਡਿਟੇਲ ਸਾਂਝਾ ਕਰੇਗਾ ਕਿ ਅੱਗੇ ਪੀਯੂ ਨਾਲ ਗੱਲਬਾਤ ਕੀ ਹੋ ਰਹੀ ਹੈ, ਕਿਉਂਕਿ ਰੂਟੀਨ ਵਿੱਚ ਪੀਯੂ ਨਾਲ ਗੱਲਬਾਤ ਵੀ ਜਾਰੀ ਹੈ। ਜਿਹੜੀ ਪੰਜਾਬ ਯੂਨੀਵਰਸਿਟੀ ਅਥਾਰਟੀ ਨੇ ਇੱਕ ਕਮੇਟੀ ਬਣਾਈ ਹੋਈ ਹੈ ਜਿਹੜੀ ਮੋਰਚੇ ਨਾਲ ਟੱਚ ਵਿੱਚ ਹੈ ਔਰ ਉਹਨਾਂ ਦੀ ਰੂਟੀਨ ਮੀਟਿੰਗ ਵੀ ਹੁੰਦੀ ਹੈ।
ਜੀ
ਤਾਂ ਮੇਨ issue ਦੇਖੋ ਹੈ ਕਿ ਸੀਨੇਟ ਦੀ ਇਲੈਕਸ਼ਨ ਦਾ ਨੋਟੀਫਿਕੇਸ਼ਨ ਹੈ, ਤਾਂ ਉਸ ਨੂੰ ਲੈ ਕੇ ਕਿਆ ਗੱਲਬਾਤ ਹੋਈ ਕਿਆ ਨਹੀਂ, ਉਹ ਅੱਜ ਸ਼ਾਮ ਨੂੰ ਸ਼ਾਇਦ 5 ਵਜੇ ਮੋਰਚਾ ਦੱਸ ਸਕਦਾ ਕਿ ਅੱਗੇ ਕੀ ਇਹਨਾਂ ਦਾ ਰੁਖ ਰਹਿਣ ਵਾਲਾ ਹੈ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਉਮੇਸ਼ ਸਾਨੂੰ ਪੂਰੀ ਜਾਣਕਾਰੀ ਦੇਣ ਲਈ, ਤਸਵੀਰਾਂ ਦਿਖਾਉਣ ਲਈ।
ਜੀ।
ਤੇ ਦੋ ਵੱਖ-ਵੱਖ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸੈਕਟਰ 43 ਚੰਡੀਗੜ੍ਹ ਤੋਂ ਲਾਈਵ ਤਸਵੀਰਾਂ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਇੱਕ ਸ਼ਕਤੀ ਪ੍ਰਦਰਸ਼ਨ ਕੀਤਾ ਜਾਣਾ ਹੈ। ਕਿਸਾਨ ਉੱਥੇ ਆਣੇ ਸ਼ੁਰੂ ਹੋ ਚੁੱਕੇ ਨੇ, ਇਨਫੈਕਟ ਲੀਡਰਸ ਉੱਥੇ ਪਹੁੰਚ ਚੁੱਕੇ ਨੇ। ਦੂਸਰੀ ਤਸਵੀਰ ਹੈ ਪੰਜਾਬ ਯੂਨੀਵਰਸਿਟੀ ਦੀ, ਜਿੱਥੇ ਕਿ ਪੰਜਾਬ ਯੂਨੀਵਰਸਿਟੀ ਮੋਰਚਾ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਤੇ ਚੰਡੀਗੜ੍ਹ ਦਾ ਜ਼ਿਕਰ ਕਰਾਂ ਤੇ 3000 ਤੋਂ ਜ਼ਿਆਦਾ ਪੁਲਿਸ ਕਰਮੀਆਂ ਦੀ ਡਿਪਲੋਇਮੈਂਟ ਚੰਡੀਗੜ੍ਹ 'ਚ ਕੀਤੀ ਗਈ ਹੈ ਤੇ ਕਈ ਜੋ ਰੂਟਸ ਨੇ ਉਹ ਵੀ ਡਾਇਵਰਟ ਕੀਤੇ ਗਏ ਨੇ।
ਹਰ ਵਿਚਾਰਧਾਰਾ ਨੂੰ ਆਜ਼ਾਦੀ ਮਿਲਦੀ ਹੈ, ਉਹੀ ਸਮਾਜ ਸੱਚਾ ਲੋਕਤੰਤਰ ਹੈ। ਅੱਜ ਇਸ ਮੌਕ ਅਜਲਾਸ ਰਾਹੀਂ ਬੱਚੇ ਲੋਕਤੰਤਰ ਦੀ ਕਾਰਗੁਜ਼ਾਰੀ ਨੂੰ ਸਮਝਣਗੇ ਕਿ ਕਿਵੇਂ ਵਿਚਾਰ ਵਟਾਂਦਰਾ ਹੁੰਦਾ ਹੈ, ਕਿਵੇਂ ਕਾਨੂੰਨ ਬਣਦੇ ਹਨ, ਕਿਵੇਂ ਇੱਕ ਸੰਸਦ ਜਾਂ ਵਿਧਾਨ ਸਭਾ ਦੇਸ਼ ਦੀ ਰੀੜ੍ਹ ਦੀ ਹੱਡੀ ਬਣ ਕੇ ਕੰਮ ਕਰਦੀ ਹੈ। ਮੈਂ ਆਪ ਜੀ ਰਾਹੀਂ ਬੱਚਿਆਂ ਨੂੰ ਕਹਿਣਾ ਚਾਹਾਂਗਾ ਕਿ ਬੱਚਿਓ, ਇੱਕ ਸੁਪਨਾ ਰੱਖਿਓ, ਮਜ਼ਬੂਤ, ਸੱਚੇ, ਕਾਬਿਲ ਤੇ ਜ਼ਿੰਮੇਵਾਰ ਨਾਗਰਿਕ ਬਣਿਓ। ਸਾਡੇ ਦੇਸ਼ ਦੇ ਭਾਰਤ ਨੂੰ ਆਜ਼ਾਦ ਕਰਵਾਉਣ ਵਿੱਚ ਸਾਡੇ ਮਹਾਨ ਦੇਸ਼ ਭਗਤਾਂ ਨੇ ਵੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਹਨ। ਉਹਨਾਂ ਦੀਆਂ ਕੁਰਬਾਨੀਆਂ ਸਦਕਾ ਹੀ ਅਸੀਂ ਅੱਜ ਆਜ਼ਾਦ ਫਿਜ਼ਾ ਵਿੱਚ ਸਾਹ ਲੈ ਰਹੇ ਹਾਂ। ਸਾਨੂੰ ਇੱਕ ਚੰਗਾ ਸੰਵਿਧਾਨ ਮਿਲਿਆ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਸਾਨੂੰ ਇੱਕ ਸਾਂਝਾ ਸੁਨੇਹਾ ਦਿੰਦੀ ਹੈ ਕਿ ਧਰਮ ਸਿਰਫ ਆਪਣਾ ਨਹੀਂ, ਸਗੋਂ ਸਾਰਿਆਂ ਦਾ ਹੈ। ਉਹਨਾਂ ਨੇ ਸਿਰਫ ਇੱਕ ਧਰਮ ਦੀ ਨਹੀਂ, ਸਗੋਂ ਹਰ ਉਸ ਵਿਅਕਤੀ ਦੀ ਰੱਖਿਆ ਕੀਤੀ ਜਿਸ ਦਾ ਅਕੀਦਾ ਖਤਰੇ ਵਿੱਚ ਸੀ। ਇਸ ਲਈ ਅੱਜ ਸਾਨੂੰ ਉਹਨਾਂ ਨੂੰ ਮਾਨਵਤਾ ਦੀ ਚਾਦਰ, ਇਨਸਾਨੀਅਤ ਦੀ ਚਾਦਰ, ਪੂਰੀ ਕਾਇਨਾਤ ਦੀ ਚਾਦਰ ਕਹਿਣਾ ਚਾਹੀਦਾ ਹੈ। ਅੰਤ ਵਿੱਚ ਮੈਂ ਇਹੀ ਕਹਾਂਗਾ ਕਿ ਆਓ ਅਸੀਂ ਸਭ ਰਲ ਮਿਲ ਕੇ ਇਹ ਵਾਅਦਾ ਕਰੀਏ ਕਿ ਅਸੀਂ ਸੰਵਿਧਾਨ ਦੇ ਮਾਰਗ ਤੇ ਚੱਲਾਂਗੇ ਅਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਵਾਂਗੇ। ਇਸ ਦੇ ਨਾਲ ਹੀ ਮੈਂ ਮਾਣਯੋਗ ਸਪੀਕਰ ਸਾਹਿਬ ਜੀ ਦਾ, ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਦਿਲੋਂ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਦੀ ਚੰਗੀ ਸੋਚ ਸਦਕਾ ਸਾਡੇ ਆਉਣ ਵਾਲੇ ਭਵਿੱਖ ਨੂੰ ਇੱਕ ਚੰਗੀ ਦਿਸ਼ਾ ਵੱਲ ਵਧਾਉਣ ਲਈ ਅੱਜ ਇਹ ਵਿਸ਼ੇਸ਼ ਇਜਲਾਸ ਵਿਦਿਆਰਥੀ ਸਭਾ ਦੇ ਰੂਪ ਦੇ ਵਿੱਚ ਕਰਵਾਉਣ ਦੇ ਲਈ ਮਹੱਤਵਪੂਰਨ ਕਦਮ ਚੁੱਕਿਆ ਗਿਆ ਹੈ। ਆਪ ਸਭ ਨੂੰ ਸੰਵਿਧਾਨ ਦਿਵਸ ਦੀਆਂ ਲੱਖ ਲੱਖ ਵਧਾਈਆਂ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਧੰਨਵਾਦ ਮਾਣਯੋਗ ਡਿਪਟੀ ਸਪੀਕਰ ਸਾਹਿਬ। ਸਾਡੇ ਦਰਮਿਆਨ ਅੱਜ ਪੰਜਾਬ ਵਿਧਾਨ ਸਭਾ ਦੇ ਮਾਣਯੋਗ ਮੈਂਬਰ ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਵੀ ਮੌਜੂਦ ਹਨ। ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਕਿ ਉਹ ਉਚੇਚੇ ਤੌਰ ਤੇ ਵਿਦਿਆਰਥੀਆਂ ਦੇ ਮੌਕ ਸੈਸ਼ਨ 'ਚ ਸ਼ਾਮਲ ਹੋਏ ਹੈ। ਹੁਣ ਮੈਂ ਮਾਣਯੋਗ ਸੰਸਦੀ ਮਾਮਲਿਆਂ ਬਾਰੇ ਮੰਤਰੀ ਡਾਕਟਰ ਰਵਜੋਤ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣਾ ਸੰਦੇਸ਼ ਵਿਦਿਆਰਥੀਆਂ ਨੂੰ ਦੇਣ ਦੀ ਕਿਰਪਾਲਤਾ ਕਰਨ।
ਬਹੁਤ ਤੁਹਾਡਾ ਧੰਨਵਾਦ, ਦਿਲ ਦੀ ਗਹਿਰਾਈਆਂ 'ਚ ਸ਼ੁਕਰੀਆ ਅਦਾ।
ਤੇ ਸਦਨ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਜੈ ਕਿਸ਼ਨ ਰੋੜੀ, ਡਿਪਟੀ ਸਪੀਕਰ, ਸਦਨ ਦੀ ਕਾਰਵਾਈ ਉਹਨਾਂ ਦੇ ਵੱਲੋਂ ਸ਼ੁਰੂ ਕੀਤੀ ਗਈ। ਕੁਲਤਾਰ ਸਿੰਘ ਸੰਧਵਾਂ ਜੋ ਸਪੀਕਰ ਨੇ, ਉਹ ਵੀ ਨਜ਼ਰ ਆ ਰਹੇ ਨੇ ਤੇ ਸਦਨ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ ਤੇ ਅੱਜ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ।